ਧੰਨ ਧੰਨ ਬਾਬਾ ਨੰਦ singh ਜੀ ਮਹਾਰਾਜ ਨਾਨਕਸਰ ਵਾਲੇ ਫਰਮਾਉਂਦੇ ਹੁੰਦੇ ਸਨ ਕਿ ਜੋ ਗੁਰਸਿੱਖ ਹਰ ਰੋਜ਼ ਨਿਤਨੇਮ ਕਰਦਾ ਹੈ, ਉਸ ਨੂੰ ਕਿਸੇ ਵੀ ਗੱਲ ਦੀ ਤੋਟ ਨਹੀਂ ਆਉਂਦੀ। ਕੋਈ ਵੀ ਦੁੱਖ ਕਲੇਸ਼ ਉਸ ਦੇ ਨੇੜੇ ਨਹੀਂ ਆਉਂਦਾ ਤੇ ਨਾ ਹੀ ਜਮਾਂ ਦਾ ਭੈ ਰਹਿੰਦਾ ਹੈ ਤੇ ਉਹ ਸਦਾ ਲਈ ਅਮਰ ਹੋ ਜਾਂਦਾ ਹੈ। ਨਿਤਨੇਮ ਦੀਆਂ ਪੰਜ ਬਾਣੀਆਂ, ਜਿਨ੍ਹਾਂ ਦਾ ਪਾਠ ਅੰਮ੍ਰਿਤ ਵੇਲੇ ਉੱਠ ਕੇ ਹਰ ਰੋਜ਼ ਕਰਨ ਦੀ ਮਰਿਆਦਾ ਹੈ, ਉਹ ਇਸ ਪ੍ਰਕਾਰ ਹਨ। ਪਹਿਲਾ ਪਾਠ ਹੈ ਸ਼੍ਰੀ ਜਪਜੀ ਸਾਹਿਬ ਦਾ। ਸ਼੍ਰੀ ਜਪਜੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਿਤਨੇਮ ਦੀ ਸਭ ਤੋਂ ਪਹਿਲੀ ਬਾਣੀ ਹੈ। ਜਦੋਂ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਨੇ ਸੁਲਤਾਨਪੁਰ ਲੋਧੀ ਵਿੱਚ ਮੋਦੀਖਾਨਾ ਸੰਭਾਲਿਆ ਸੀ ਤੇ ਭੁੱਖੇ ਭਾਣਿਆਂ ਦੀਆਂ ਝੋਲੀਆਂ ਵਿੱਚ ਤੇਰਾਂ ਤੇਰਾਂ ਦੀਆਂ ਧਾਰਨਾ ਤੋਲ ਤੋਲ ਕੇ ਰਾਸ਼ਨ ਦੀਆਂ ਪਾਈ ਜਾਂਦੇ ਸਨ, ਉਦੋਂ ਚੁਗਲਾਂ ਨੇ ਦੌਲਤ ਖਾਨ ਨਵਾਬ ਕੋਲ ਚੁਗਲੀ ਕੀਤੀ ਕਿ ਨਾਨਕ ਤੁਹਾਡਾ ਮੋਦੀਖਾਨਾ ਲੁਟਾ ਰਿਹਾ ਹੈ। ਦੌਲਤ ਖਾਨ ਨੇ ਭਾਈਆ ਜੈਰਾਮ ਜੀ ਨੂੰ ਉਲਾਂਭਾ ਦਿੱਤਾ। ਜੈਰਾਮ ਜੀ ਨੇ ਨਵਾਬ ਨੂੰ ਤਸੱਲੀ ਦਿੱਤੀ ਕਿ ਖਾਨ ਸਾਹਿਬ, ਫਿਕਰ ਨਾ ਕਰੋ ਕਿ ਜਿਹੜਾ ਜ਼ਹਿਰੀ ਸੱਪਾਂ ਤੋਂ ਛਾਂ ਕਰਵਾ ਸਕਦਾ ਹੈ, ਜਿਹਦੇ ਹੁਕਮ ਬਾਝੋਂ ਪੱਤਾ ਨਹੀਂ ਹਿਲ ਸਕਦਾ, ਉਹ ਤੁਹਾਡੇ ਸਭ ਘਾਟੇ ਪੂਰੇ ਕਰ ਦੇਵੇਗਾ। ਇਹ ਸੁਣ ਕੇ ਨਵਾਬ ਲਾਜਵਾਬ ਹੋ ਗਿਆ। ਕੁਝ ਸਮੇਂ ਬਾਅਦ ਫਿਰ ਜਦੋਂ ਗੁਰੂ ਨਾਨਕ ਪਾਤਸ਼ਾਹ ਨਾਲ ਹਿਸਾਬ ਕੀਤਾ ਗਿਆ ਤਾਂ ਗੁਰੂ ਨਾਨਕ ਸਾਹਿਬ ਜੀ ਦਾ ਵਾਧਾ ਨਿਕਲਿਆ ਤੇ ਨਵਾਬ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਜ਼ੋਰ ਲਾਇਆ ਕਿ ਮੋਦੀਖਾਨਾ ਚਲਾਓ, ਪਰ ਗੁਰੂ ਜੀ ਨੇ ਕਿਹਾ ਕਿ ਮੋਦੀਖਾਨੇ ਦਾ ਕੰਮ ਹੁਣ ਅਸੀਂ ਛੱਡ ਦਿੱਤਾ ਹੈ। ਜਦੋਂ ਗੁਰੂ ਨਾਨਕ ਦੇਵ ਜੀ ਵੇਈ ਨਦੀ ਤੇ ਇਸ਼ਨਾਨ ਕਰਨ ਗਏ ਤਾਂ ਉੱਥੇ ਚੁੱਭੀ ਲਾਈ ਤੇ ਨਿਰੰਕਾਰ ਕੋਲ ਜਾ ਪਹੁੰਚੇ। ਤਿੰਨਾਂ ਦਿਨਾਂ ਬਾਅਦ ਜਦੋਂ ਵੇਈ ਤੋਂ ਬਾਹਰ ਆਏ ਤਾਂ ਨਿਰੰਕਾਰ ਪਾਸੋਂ ਮੂਲ ਮੰਤਰ, ਜੋ ਬਾਣੀ ਦਾ ਆਦ ਹੈ, ਉਹ ਲੈ ਕੇ ਆਂਦਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਨਿਤਨੇਮ ਦੀ ਸਭ ਤੋਂ ਪਹਿਲੀ ਬਾਣੀ ਸ਼੍ਰੀ ਜਪਜੀ ਸਾਹਿਬ ਹੈ, ਜੋ ਮੂਲ ਮੰਤਰ ਤੋਂ ਸ਼ੁਰੂ ਹੁੰਦੀ ਹੈ, ਜਿਸ ਦੇ ਜਪਣ ਨਾਲ ਸਭ ਦੁਨਿਆਵੀ ਪਦਾਰਥ ਹਾਸਲ ਹੁੰਦੇ ਹਨ ਤੇ ਬੰਦਾ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਸ਼੍ਰੀ ਜਪਜੀ ਸਾਹਿਬ ਦੀ ਮਹਾਨਤਾ ਸੰਬੰਧੀ ਇੱਕ ਸਾਖੀ ਇਸ ਤਰ੍ਹਾਂ ਹੈ ਕਿ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਗੁਰਸਿੱਖਾਂ ਨੂੰ ਕਿਹਾ ਕਿ ਕੋਈ ਗੁਰਮੁਖ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾਵੇ, ਗੁਰੂ ਨਾਨਕ ਪਾਤਸ਼ਾਹ ਦੇ ਦਰੋਂ ਉਸ ਨੂੰ ਅਣਮੁੱਲੀ ਬਖਸ਼ਿਸ਼ ਪ੍ਰਾਪਤ ਹੋਏਗੀ।
ਫਿਰ ਇੱਕ ਗੁਰਸਿੱਖ ਭਾਈ ਗੋਪਾਲਾ ਜੀ ਨੇ ਬਿਰਤੀ ਜੋੜ ਕੇ ਮਹਾਰਾਜ ਦੇ ਚਰਨਾਂ ਵਿੱਚ ਲਿਵਲੀਨ ਹੋ ਕੇ ਬੜੇ ਪਿਆਰੇ ਤੇ ਸੋਹਣੇ ਢੰਗ ਨਾਲ ਪਾਠ ਆਰੰਭ ਕਰ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਠ ਸੁਣਦੇ ਗਏ ਤੇ ਮੇਰੇ ਸ਼ਹਿਨਸ਼ਾਹ ਬੰਦੀ ਛੋੜ ਹੌਲੀ ਹੌਲੀ ਸਿੰਘਾਸਨ ਤੋਂ ਉੱਚਾ ਹੁੰਦੇ ਗਏ। ਜਦੋਂ ਅਖੀਰਲੀਆਂ ਤੁਕਾਂ ਸਿੱਖ ਸੁਣਾ ਰਿਹਾ ਸੀ ਤਾਂ ਉਸ ਦੀ ਬਿਰਤੀ ਉਖੜ ਗਈ ਤੇ ਲਾਲਚ ਵਿੱਚ ਆ ਕੇ ਮਨ ਵਿੱਚ ਫੁਰਨਾ ਹੋਇਆ ਕਿ ਜੇ ਮੈਨੂੰ ਸਤਿਗੁਰੂ ਜੀ ਜੋ ਸੁੰਦਰ ਘੋੜਾ ਹੈ ਉੱਤੇ ਸੋਹਣੀ ਕਾਠੀ ਪਾ ਕੇ ਬਖਸ਼ ਦੇਣ ਤਾਂ ਮੇਰਾ ਮਨ ਬਹੁਤ ਪ੍ਰਸੰਨ ਹੋਏਗਾ। ਘਟ ਘਟ ਦੀਆਂ ਜਾਣਨਹਾਰ ਸਤਿਗੁਰੂ ਜੀ ਉਹਦੇ ਦਿਲ ਦੀ ਭਾਵਨਾ ਜਾਣ ਗਏ। ਜਦ ਪਾਠ ਸੰਪੂਰਨ ਹੋਇਆ ਤਾਂ ਪ੍ਰਸੰਨ ਤਾਂ ਬੜੇ ਹੋਏ, ਪਰ ਕਹਿਣ ਲੱਗੇ, ਗੁਰਮੁਖ ਪਿਆਰਿਆ, ਗੁਰਸਿੱਖਾ, ਭਾਗਾਂ ਤੋਂ ਬਿਨਾਂ ਕੁਝ ਨਹੀਂ ਪ੍ਰਾਪਤ ਹੁੰਦਾ। ਅਸੀਂ ਤਾਂ ਤੇਰੇ ਤੇ ਇੰਨੇ ਪ੍ਰਸੰਨ ਹੋਏ ਸਾਂ ਕਿ ਤੈਨੂੰ ਗੁਰਗੱਦੀ ਦੇਣ ਲਈ ਤਿਆਰ ਹੋ ਗਏ ਸਾਂ, ਪਰ ਤੇਰੇ ਚੰਚਲ ਮਨ ਦੇ ਮਨੋਰਥ ਨੇ ਤੈਨੂੰ ਸੁੰਦਰ ਘੋੜੇ ਕਾਠੀ ਦੀ ਤ੍ਰਿਸ਼ਨਾ ਤੇ ਲਿਆਂਦਾ। ਸਭ ਸੰਗਤ ਮਹਾਰਾਜ ਦੇ ਬਚਨ ਸੁਣ ਕੇ ਅਚਰਜ ਹੋਈ ਤੇ ਸਭ ਦੇ ਮੂੰਹੋਂ ਆਪਣੇ ਆਪ ਨਿਕਲਿਆ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਗੁਰੂ ਹਰਗੋਬਿੰਦ ਜੀ ਮਹਾਰਾਜ, ਤੁਹਾਡੇ ਚੋਜ ਨਿਆਰੇ ਹਨ, ਤੁਹਾਡੀਆਂ ਤੁਸੀਂ ਹੀ ਜਾਣਦੇ ਹੋ। ਸੋ ਉਸ ਗੁਰਸਿੱਖ ਨੂੰ ਉਸ ਦੇ ਮਨੋਰਥ ਮੁਤਾਬਕ ਘੋੜੇ ਤੇ ਕਾਠੀ ਪਾ ਕੇ ਗੁਰੂ ਜੀ ਨੇ ਉਸ ਨੂੰ ਬਖਸ਼ਿਸ਼ ਕਰ ਦਿੱਤੀ। ਇਤਿਹਾਸ ਦੱਸਦਾ ਹੈ ਕਿ ਬਾਬਾ ਦੀਪ ਸਿੰਘ ਜੀ ਸ਼ਹੀਦ ਸ਼੍ਰੀ ਜਪਜੀ ਸਾਹਿਬ ਦੇ ਅਣਗਿਣਤ ਪਾਠ ਕਰਦੇ ਹੁੰਦੇ ਸਨ। ਬਾਬਾ ਜੀ ਕਹਿੰਦੇ ਹੁੰਦੇ ਸਨ ਕਿ ਗੁਰਮੁਖ ਪਿਆਰਿਓ, ਸਿਮਰਨ ਮਨ ਲਾ ਕੇ ਕਰੋ, ਇਹ ਮਨ ਬਹੁਤ ਚੰਚਲ ਹੈ ਤੇ ਬਾਂਦਰ ਦੀ ਨਿਆਈ ਹੈ, ਕਦੇ ਕਿਤੇ ਟੱਪ ਜਾਂਦਾ ਹੈ ਤੇ ਕਦੇ ਕਿਤੇ ਟੱਪ ਜਾਂਦਾ ਹੈ। ਇਸ ਦੇ ਮਗਰ ਨਾ ਲੱਗੋ, ਇਸ ਨੂੰ ਆਪਣੇ ਵਸ ਵਿੱਚ ਰੱਖੋ ਤੇ ਪ੍ਰਭੂ ਜੀ ਪਾਸ ਅਰਦਾਸ ਕਰੋ ਕਿ ਇਹ ਮਨ ਤੁਹਾਡੇ ਕਾਬੂ ਵਿੱਚ ਰਵੇ। ਦੂਸਰੀ ਬਾਣੀ ਆਉਂਦੀ ਹੈ ਸ਼੍ਰੀ ਜਾਪ ਸਾਹਿਬ। ਜਾਪ ਸਾਹਿਬ ਦੀ ਬਾਣੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਚੀ ਹੈ। ਇਸ ਵਿੱਚ ਬੀਰ ਰਸ, ਭਗਤੀ ਭਾਵ ਦੇ ਛੰਦ ਹਨ। ਇਹ ਬਾਣੀ ਅਕਾਲ ਪੁਰਖ ਨਾਲ ਜੋੜਦੀ ਹੈ। ਵੀਰਤਾ ਤੇ ਭਗਤੀ ਇਕੱਠਿਆਂ ਦਾ ਮਨ ਵਿੱਚ ਪ੍ਰਵੇਸ਼ ਹੋ ਜਾਂਦਾ ਹੈ। ਇਸ ਨੂੰ ਪੜ੍ਹ ਕੇ ਇਨਸਾਨ ਸੰਤ ਸਿਪਾਹੀ ਬਣ ਜਾਂਦਾ ਹੈ। ਤੀਸਰੀ ਬਾਣੀ ਆਉਂਦੀ ਹੈ ਤਵੈ ਪ੍ਰਸਾਦ ਸਵਈਏ। ਇਹ ਬਾਣੀ ਪੜ੍ਹ ਕੇ ਅਗੰਮੀ ਸਰੂਰ ਆਉਂਦਾ ਹੈ ਤੇ ਉਸ ਅਕਾਲ ਪੁਰਖ ਨਾਲ ਮਨ ਜੁੜ ਜਾਂਦਾ ਹੈ। ਜਿਉਂ ਦਿਲੋਂ ਮਨੋਂ ਇੱਕ ਹੋ ਕੇ ਪੜ੍ਹਦਾ ਹੈ, ਉਹਦੇ ਭੰਡਾਰੇ ਭਰਪੂਰ ਰਹਿੰਦੇ ਹਨ ਤੇ ਆਤਮ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਚੌਥੀ ਬਾਣੀ ਆਉਂਦੀ ਹੈ ਸ਼੍ਰੀ ਚੌਪਈ ਸਾਹਿਬ। ਇਸ ਵਿੱਚ ਨਿਰੰਕਾਰ ਅੱਗੇ ਪ੍ਰਾਰਥਨਾ ਹੈ ਕਿ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਿਤਪਾਰਾ।
ਭਾਵ ਹੇ ਦਾਤਾਰ ਪਾਤਸ਼ਾਹ, ਸਾਡੀ ਪਿੱਠ ਤੇ ਹੱਥ ਰੱਖ, ਸਾਡੀ ਰੱਖਿਆ ਕਰ, ਸਾਡੇ ਦਿਲ ਦੀਆਂ ਇੱਛਾਵਾਂ ਪੂਰਨ ਹੋਣ, ਤੇਰੇ ਚਰਨਾਂ ਨਾਲ ਮਨ ਜੁੜਿਆ ਰਹੇ, ਮੈਨੂੰ ਆਪਣਾ ਬਣਾ ਲਓ ਤੇ ਆਪਣਾ ਜਾਣ ਕੇ ਮੇਰੀ ਪਾਲਣਾ ਕਰੋ। ਧੰਨ ਗੁਰੂ ਦਸਮ ਪਾਤਸ਼ਾਹ ਜੋ ਹਰ ਸਮੇਂ ਆਪਣੇ ਪ੍ਰੇਮੀ ਸੂਰਬੀਰ ਸਿੰਘਾਂ ਦੇ ਅੰਗ ਸੰਗ ਹਨ। ਤੇ ਪੰਜਵੀਂ ਬਾਣੀ ਆਉਂਦੀ ਹੈ ਸ਼੍ਰੀ ਆਨੰਦ ਸਾਹਿਬ। ਆਨੰਦ ਸਾਹਿਬ ਦੀ ਪਵਿੱਤਰ ਬਾਣੀ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਹੈ। ਇਸ ਵਿੱਚ ਅਥਾਹ ਭਗਤੀ ਹੈ ਤੇ ਇਨਸਾਨ ਨੂੰ ਅਨੇਕਾਂ ਨਸੀਹਤਾਂ ਮਹਾਰਾਜ ਨੇ ਦਿੱਤੀਆਂ ਹਨ। ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਸਿਰਜਣਹਾਰ ਫਰਮਾਉਂਦੇ ਹਨ ਕਿ ਹੇ ਜੀਵ, ਤੇਰੇ ਸਰੀਰ ਵਿੱਚ ਮੈਂ ਆਪਣੀ ਜੋਤ ਦਾ ਪ੍ਰਕਾਸ਼ ਕੀਤਾ ਹੈ ਤਾਂ ਤੂੰ ਇਸ ਜਹਾਨ ਤੇ ਆਇਆ ਹੈ। ਕਾਫੀ ਸਮਝਾਇਆ ਹੈ ਕਿ ਤੂੰ ਸੰਭਲ, ਮੇਰੇ ਤੋਂ ਵੱਖ ਨਾ ਹੋ। ਇਸ ਲਈ ਨਾਨਕਸਰ ਵਾਲੇ ਬਾਬਾ ਜੀ ਬਾਰ-ਬਾਰ ਫਰਮਾਉਂਦੇ ਸਨ ਤੇ ਰੋਜ਼ ਅਰਦਾਸਾਂ ਕਰਦੇ ਸਨ ਕਿ ਹੇ ਦਾਤਾਰ, ਸਾਡੇ ਦਿਲੋਂ ਨਾ ਵਿਸਰੀ, ਉਹ ਕੰਮ ਕਰਾਵੀਂ ਜੋ ਤੈਨੂੰ ਭਾਉਂਦਾ ਹੋਵੇ, ਉਹ ਨਾ ਕਰਾਈਂ ਜੋ ਤੈਨੂੰ ਨਾ ਭਾਉਂਦਾ ਹੋਵੇ। ਪੈਰ ਪੈਰ ਤੇ ਮਨ ਨੂੰ ਠੋਕਰਾਂ ਵੱਜਦੀਆਂ ਹਨ। ਜੇ ਜੱਗ ਵਿੱਚ ਝਾਤੀ ਮਾਰੇ ਤਾਂ ਕੋਈ ਵਿਰਲਾ ਹੀ ਗੁਰਮੁਖ ਦਿਸਦਾ ਹੈ। ਗੁਰਮਤਿ ਮਰਿਆਦਾ ਨਾਲ ਵਿਆਹ ਕਰਨ ਵੇਲੇ ਆਨੰਦ ਸਾਹਿਬ ਦੀਆਂ ਪੌੜੀਆਂ ਪੜ੍ਹ ਕੇ ਅਰਦਾਸ ਹੁੰਦੀ ਹੈ, ਧੰਨ ਗੁਰੂ ਮਹਾਰਾਜ ਹਨ ਤੇ ਧੰਨ ਗੁਰਮੁਖ ਪਿਆਰੇ ਗੁਰਸਿੱਖ ਹਨ, ਜੋ ਗਮੀ ਵੇਲੇ ਵੀ ਤੇ ਖੁਸ਼ੀ ਵੇਲੇ ਵੀ ਆਨੰਦ ਸਾਹਿਬ ਦੀਆਂ ਪੌੜੀਆਂ ਦਾ ਪਾਠ ਕਰਦੇ ਹਨ। ਫਿਰ ਸਤਿਗੁਰੂ ਪਾਤਸ਼ਾਹ ਨੇ ਇੱਕ ਬਾਣੀ ਲਿਖੀ ਹੈ ਜਿਸ ਦਾ ਨਾਮ ਹੈ ਸ਼ਬਦ ਹਜ਼ਾਰੇ। ਸ਼ਬਦ ਹਜ਼ਾਰੇ ਦੀ ਬਾਣੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਇਸ ਪਹਿਲੇ ਸ਼ਬਦ ਵਿੱਚ ਚਾਰ ਪਦੇ ਹਨ, ਜਿਸ ਦੀ ਇਸ ਤਰ੍ਹਾਂ ਸਾਖੀ ਹੈ ਕਿ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਭਤੀਜੇ ਦੀ ਲਾਹੌਰ ਵਿੱਚ ਸ਼ਾਦੀ ਸੀ। ਗੁਰੂ ਜੀ ਨੇ ਸ਼ਾਦੀ ਵਿੱਚ ਸ਼ਾਮਲ ਹੋਣ ਲਈ ਪਹਿਲਾਂ ਵੱਡੇ ਸਾਹਿਬਜ਼ਾਦੇ ਪ੍ਰਿਥੀ ਚੰਦ ਨੂੰ ਜਾਣ ਲਈ ਕਿਹਾ। ਉਸਨੇ ਕਈ ਬਹਾਨੇ ਕਰਕੇ ਨਾ ਕਰ ਦਿੱਤੀ। ਫਿਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਛੋਟੇ ਸਾਹਿਬਜ਼ਾਦੇ ਨੂੰ ਕਿਹਾ। ਅੱਗੋਂ ਉਹਨਾਂ ਨੇ ਗਲ ਵਿੱਚ ਪੱਲਾ ਪਾ ਕੇ ਸਿਰ ਝੁਕਾ ਕੇ ਹੁਕਮ ਮੰਨ ਲਿਆ ਤੇ ਨਾਲ ਹੀ ਸੋਢੀ ਪਾਤਸ਼ਾਹ ਨੇ ਪੱਕੀ ਕੀਤੀ ਕਿ ਜਦੋਂ ਅਸੀਂ ਵਾਪਸ ਬੁਲਾਈਏ ਤਦ ਹੀ ਆਉਣਾ ਹੈ। ਸੋ ਸ੍ਰੀ ਗੁਰੂ ਅਰਜਨ ਦੇਵ ਜੀ ਸਤ ਬਚਨ ਕਹਿ ਕੇ ਆਪਣੇ ਤਾਇਆ ਜੀ ਨਾਲ ਲਾਹੌਰ ਪਹੁੰਚ ਗਏ। ਵਿਆਹ ਤੋਂ ਵਿਹਲੇ ਹੋ ਕੇ ਕੁਝ ਸਮਾਂ ਬਾਅਦ ਉਹਨਾਂ ਨੇ ਆਪਣੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਚਿੱਠੀ ਪਾਈ, ਜਿਸ ਵਿੱਚ ਬੇਨਤੀ ਕੀਤੀ ਤੇ ਦਿਲ ਦੀ ਵੇਦਨਾ ਦੱਸੀ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ, ਹਉ ਘੋਲੀ ਜੀਓ ਘੋਲ ਕੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ।
ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਹਿਲੀ ਚਿੱਠੀ ਉਹਨਾਂ ਦੇ ਵੱਡੇ ਭਰਾ ਪ੍ਰਿਥੀ ਦੇ ਹੱਥ ਆ ਗਈ। ਉਸਨੇ ਸੰਭਾਲ ਕੇ ਰੱਖ ਲਈ ਤੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਨੂੰ ਨਾ ਦਿਖਾਈ। ਕੁਝ ਸਮੇਂ ਬਾਅਦ ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਦੂਜੀ ਵੈਰਾਗਮਈ ਚਿੱਠੀ ਲਿਖੀ। ਉਹ ਇਹ ਸੀ: ਤੇਰਾ ਮੁਖ ਸੁਹਾਵਾ ਜੀਓ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ, ਹਉ ਘੋਲੀ ਹਉ ਘੋਲ ਘੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਓ। ਇਹ ਚਿੱਠੀ ਵੀ ਪ੍ਰਿਥੀਏ ਭਰਾ ਦੇ ਹੱਥ ਵਿੱਚ ਆ ਗਈ ਤੇ ਗੁਰੂ ਪਿਤਾ ਨੂੰ ਦਿਖਾਈ ਬਿਨਾਂ ਹੀ ਉਸਨੇ ਆਪਣੇ ਕੋਲ ਰੱਖ ਲਈ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੀਸਰੀ ਚਿੱਠੀ ਲਿਖੀ ਤੇ ਦਿਲ ਦੀ ਗੱਲ ਦੱਸੀ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ, ਹਉ ਘੋਲੀ ਜੀਓ ਘੋਲ ਘੁਮਾਈ, ਤਿਸ ਸੱਚੇ ਗੁਰ ਦਰਬਾਰੇ ਜੀਓ। ਇਹ ਤੀਜੀ ਚਿੱਠੀ ਗੁਰੂ ਰਾਮਦਾਸ ਪਾਤਸ਼ਾਹ ਪਾਸ ਪੁੱਜ ਗਈ, ਜੋ ਸ਼ਬਦ ਦੇ ਰੂਪ ਵਿੱਚ ਸੀ ਤੇ ਬੜੀ ਵੈਰਾਗਮਈ ਸੀ। ਗੁਰੂ ਘਰ ਦੇ ਦਰਸ਼ਨਾਂ ਦੀ ਖਿੱਚ ਸੀ ਤੇ ਚਿੱਠੀ ਤੇ ਤਿੰਨ ਨੰਬਰ ਲਿਖਿਆ ਸੀ। ਪੜ੍ਹ ਕੇ ਮਹਾਰਾਜ ਬੜੇ ਪ੍ਰਸੰਨ ਹੋਏ ਤੇ ਪ੍ਰਿਥੀ ਚੰਦ ਸਾਹਿਬਜ਼ਾਦੇ ਨੂੰ ਸੱਦ ਕੇ ਪਹਿਲੀਆਂ ਦੋਹਾਂ ਚਿੱਠੀਆਂ ਬਾਰੇ ਪੁੱਛਿਆ, ਪਰ ਉਹ ਸਾਫ਼ ਮੁੱਕਰ ਗਿਆ। ਘਟ ਘਟ ਦੀਆਂ ਜਾਣਨ ਹਾਰੇ ਸਤਿਗੁਰਾਂ ਨੇ ਸਿੱਖ ਭੇਜ ਕੇ ਪ੍ਰਿਥੀ ਚੰਦ ਦੇ ਜਾਮੇ ਦੀ ਜੇਬ ਚੋਂ ਦੋਵੇਂ ਚਿੱਠੀਆਂ ਮੰਗਵਾ ਲਈਆਂ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਤੋਂ ਵਾਪਸ ਮੰਗਾ ਲਿਆ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਿਆਰੇ ਪਿਤਾ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਚੌਥੀ ਚਿੱਠੀ ਉਚਾਰੀ ਤੇ ਸੰਗਤਾਂ ਨੇ ਸੁਣੀ। ਉਹ ਚਿੱਠੀ ਇਸ ਤਰ੍ਹਾਂ ਸੀ ਜਿਸ ਵਿੱਚ ਅਗੰਮੀ ਰੰਗ ਸੀ। ਸਤਿਗੁਰੂ ਜੀ ਸੁਣ ਕੇ ਬਹੁਤ ਪ੍ਰਸੰਨ ਹੋਏ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾ ਨਾ ਵਿਛੜਾ, ਜਨ ਨਾਨਕ ਦਾਸ ਤੁਮਹਾਰੇ ਜੀਓ, ਹਉ ਘੋਲੀ ਜੀਓ ਘੋਲ ਘੁਮਾਈ, ਜਨ ਨਾਨਕ ਦਾਸ ਤੁਮਹਾਰੇ ਜੀਓ। ਸੋਢੀ ਪਾਤਸ਼ਾਹ ਸਾਹਿਬਜ਼ਾਦੇ ਦੇ ਸ਼ਬਦ ਸੁਣ ਕੇ ਬਹੁਤ ਪ੍ਰਸੰਨ ਹੋਏ ਤੇ ਗੁਰਗੱਦੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਬਖਸ਼ ਦਿੱਤੀ ਤੇ ਸੰਗਤਾਂ ਨੂੰ ਉਹਨਾਂ ਦੀ ਚਰਨੀ ਲਾ ਦਿੱਤਾ। ਤੇ ਗੁਰੂ ਜੀ ਨੇ ਬਚਨ ਕੀਤਾ ਕਿ ਜਿਹੜਾ ਸਿੱਖ ਸ਼ਬਦ ਹਜ਼ਾਰੇ ਦਾ ਪਾਠ ਕਰਿਆ ਕਰੇਗਾ, ਉਸ ਨੂੰ ਹਜ਼ਾਰਾਂ ਗੁਣ ਫਲ ਮਿਲਿਆ ਕਰੇਗਾ। ਫਿਰ ਸ਼ਾਮ ਦੀ ਬਾਣੀ ਆਉਂਦੀ ਹੈ ਸ਼੍ਰੀ ਰਹਿਰਾਸ ਸਾਹਿਬ। ਰਹਿਰਾਸ ਸਾਹਿਬ ਦੀ ਬਾਣੀ ਸ਼ਾਮ ਵੇਲੇ ਪੜ੍ਹੀ ਜਾਂਦੀ ਹੈ, ਜਿਸ ਵਿੱਚ ਪਹਿਲੀ ਪਾਤਸ਼ਾਹੀ, ਤੀਜੀ ਪਾਤਸ਼ਾਹੀ, ਚੌਥੀ ਪਾਤਸ਼ਾਹੀ, ਪੰਜਵੀਂ ਪਾਤਸ਼ਾਹੀ ਦੇ ਸ਼ਬਦ ਹਨ। ਸਾਰੇ ਦਿਨ ਵਿੱਚ ਕੀਤੇ ਗੁਨਾਹ ਪਾਪ ਇਸ ਦੇ ਪਾਠ ਨਾਲ ਬਖਸ਼ੇ ਜਾਂਦੇ ਹਨ ਤੇ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੁੰਦੀ ਹੈ ਤੇ ਗੁਰੂ ਦੇ ਲੜ ਲੱਗੇ ਰਹੀਦਾ ਹੈ। ਫਿਰ ਅਰਦਾਸ ਆਉਂਦੀ ਹੈ। ਅਰਦਾਸ ਦੀ ਮਰਿਆਦਾ ਇਹ ਹੈ ਕਿ ਜਦੋਂ ਵੀ ਬਾਣੀ ਦਾ ਪਾਠ ਕਰੀਏ ਤਾਂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਦਾਤਾ, ਸੁਖ ਸ਼ਾਂਤੀ ਵਰਤਾਈ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖੀਂ। ਗੁਰਸਿੱਖ ਦਾ ਇਹ ਫਰਜ਼ ਹੈ ਕਿ ਭਾਵੇਂ ਕੋਈ ਵੀ ਭੀੜ ਬਣੇ, ਸਫ਼ਰ ਕਰਨਾ ਹੋਵੇ ਤਾਂ ਅਰਦਾਸ ਕਰੇ, ਸਤਿਗੁਰੂ ਜੀ ਗੁਰਸਿੱਖ ਦੀਆਂ ਮਨੋਕਾਮਨਾਵਾਂ ਪੂਰੀਆਂ।